ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਰਕਾਰ ਦੀ ਪਿੱਠੂ ਕਾਂਗਰਸ ਪਾਰਟੀ
ਮੁਰਦਾਬਾਦ, ਮੁਰਦਾਬਾਦ!
ਸਰਕਾਰ ਦੀ ਪਿੱਠੂ ਕਾਂਗਰਸ ਪਾਰਟੀ
ਮੁਰਦਾਬਾਦ, ਮੁਰਦਾਬਾਦ!
ਸਰਕਾਰ ਦੀ ਪਿੱਠੂ ਕਾਂਗਰਸ ਪਾਰਟੀ
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਸਰਕਾਰ
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਕੋਈ ਹੋਰ ਖੋਲੂੰਗਾ, ਉਹ ਸਾਰੇ ਚੁਸਕਦੇ ਨਹੀਂ। ਅੱਜ ਇਹ ਯਾਦ ਕਰਵਾਉਣ ਆਏ ਸੀ ਵੀ ਅੰਦਰ ਜਵਾਬ ਦੇਣ ਸਾਹਿਬ, ਸਵਾਲ ਪੁੱਛਣ ਪੰਜਾਬ ਦੇ। ਜੇ ਆ 23 ਫਸਲਾਂ ਦੇ ਉੱਤੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸਹਿਮਤ ਕਰਾਂਦੇ ਆ ਸਭ, ਮੈਂ ਨਾਲ ਚੱਲਦਾ, ਪਰ ਦੱਸਣ ਤਾਂ ਸਹੀ। ਪੰਧੇਰ ਸਾਹਿਬ ਦੱਸਦੇ ਆ ਕਿ ਆਪਾਂ ਚੱਲ ਕੇ ਆ ਲਾਣੀ ਆ, ਜਵਾਰ ਲਾਣੀ ਹੈ, ਇਹਦੀ ਐਮਐਸਪੀ ਦੀ ਗਾਰੰਟੀ ਲੈ ਕੇ ਦਿਓ। ਮੈਂ ਕਹੂੰਗਾ ਤੁਸੀਂ ਬੈਠੋ, ਮੈਂ ਚੱਲਿਆ ਉੱਥੇ ਜਾ ਕੇ। ਜੇ ਨਹੀਂ ਕੋਈ ਸੁਣਦਾ, ਫਿਰ ਪ੍ਰਦਰਸ਼ਨ ਕਰ ਲਾਂਗੇ ਸਰ।
ਬਜਟ ਰੱਖਣ ਦੀ ਮੰਗ ਕਰਦੇ ਹੋ? ਐਮਐਸਪੀ ਲਈ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਣ ਦੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ?
ਸਾਹਿਬ, ਇਹ ਪ੍ਰੋਵੀਜ਼ਨਾਂ ਤਾਂ ਗੱਲਾਂ ਕਿੰਨੀਆਂ ਹੀ ਕਰਵਾ ਲਓ ਸਾਹਿਬ ਇਹਨਾਂ ਨੇ। ਇਹਨਾਂ ਨੇ ਪ੍ਰੋਵੀਜ਼ਨਾਂ ਬਹੁਤ ਕੁਝ ਰੱਖੀਆਂ ਸੀ।
ਪ੍ਰੈਕਟੀਕਲ ਹੋਣ ਜਾ ਰਿਹਾ।
ਪ੍ਰੈਕਟੀਕਲ ਸਾਹਿਬ, ਪੈਸਾ ਕਿੱਥੇ ਹੈ ਸਾਹਿਬ? ਪੈਸਾ ਤਾਂ ਇਹਨਾਂ ਕੋਲ ਤਨਖਾਹ ਦੇਣ ਨੂੰ ਹੈ ਨਹੀਂ। ਗੱਲਾਂ ਨਾਲ ਡਿਫਾਲਟ ਸੰਖਾ ਸਰਕਾਰ ਟੋਟਲ ਜਿਹੜੇ ਆ ਕਾਂਗਰਸੀ ਗੱਲ ਕਰਦੇ ਸੀ।
ਉਹ ਕਹਿੰਦੇ ਪੈਸਾ ਬਹੁਤ ਹੈ ਸਾਡੇ ਕੋਲ।
ਤੇ ਫਿਰ ਦਿਓ, ਫਿਰ ਐਮਐਸਪੀ ਦੇ ਕੇ ਨੱਕੀ ਕਰੋ। ਜਿਹੜੇ ਮੰਗਦੇ 23 ਦੀ ਗਰੰਟੀ ਦੇ ਦਿਓ। ਕੁਝ ਦੀ ਤਾਂ ਦੇ ਹੀ ਰਹੇ ਸੀ, ਮੂੰਗ ਦੀ ਕਿਹਾ ਸੀ ਦੇਤੀ, ਕਿ ਮੱਕੀ ਦੇ ਕਿਹਾ ਸੀ ਦੇਤੀ ਇਹਨਾਂ ਨੇ। ਉਹ ਕੋਈ ਸਵਾਲ ਪੁੱਛਦਾ ਨਹੀਂ। ਡਿਸਕਸ਼ਨ ਹੋਣੀ ਚਾਹੀਦੀ ਹੈ, ਪਰ ਡਿਸਕਸ਼ਨ ਇੱਕ ਮੈਂ ਫੇਰ ਦੁਹਰਾਊਂਗਾ ਸਾਹਿਬ, ਆਹ ਡਿਸਕਸ਼ਨ ਦਾ ਕੋਈ ਫੋਰਮ ਨਹੀਂ ਹੈ ਵੀ ਇੱਥੇ ਭੁੰਜੇ ਬਹਿ ਕੇ ਡਿਸਕਸ਼ਨਾਂ ਹੋਣ। ਵਿਧਾਨ ਸਭਾ ਐਗਜ਼ੈਕਟ ਫੋਰਮ ਹੈ। ਮੈਂ ਅੱਜ ਸਿਰਫ ਇਸੇ ਕਰਕੇ ਇੱਥੇ ਆਇਆ, ਇਹਨੂੰ ਲੀਡਰਾਂ ਨੂੰ ਜਿਹੜੇ ਵੱਡੀ ਵੱਡੀ ਕਾਰਾਂ 'ਚ ਚੜ੍ਹੇ ਫਿਰਦੇ ਆ, ਹੈਲੀਕਾਪਟਰਾਂ 'ਚੋਂ ਹੇਠਾਂ ਨਹੀਂ ਉਤਰਦੇ, ਇਹਨਾਂ ਨੂੰ ਯਾਦ ਕਰਾਉਣਾ ਹੈ। ਤੁਹਾਡੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਜਵਾਨਾਂ, ਪੰਜਾਬ ਦੇ ਕਿਸਾਨਾਂ ਕੰਨੀ ਹੈ। ਤੇ ਇੱਕ ਗੱਲ ਦੱਸਣ, ਅੱਜ ਇਹਨਾਂ ਨੇ ਕੱਲ੍ਹ ਬਿਆਨ ਦਿੱਤੇ ਹੈ ਵੀ ਅਸੀਂ ਹੁਣ ਬੱਸਾਂ ਤੇ ਗੱਡੀਆਂ ਤੇ ਦਿੱਲੀ ਜਾਵਾਂਗੇ। ਜੇ ਆਹ ਕੰਮ ਪਹਿਲਾਂ ਕਰਦੇ ਤੇ ਸ਼ੁਭਕਰਨ ਮਾਰਾ ਸਾਹਿਬ ਕਿਉਂ ਮਰਵਾਇਆ ਸ਼ੁਭਕਰਨ?
ਜ਼ਿੰਮੇਦਾਰ ਕੌਣ ਹੈਗਾ? ਉਹ ਕਹਿੰਦੇ ਆ
ਮੈਂ ਕਹਿੰਦਾ ਵੀ ਜਿਹੜਾ ਲੋਕਾਂ ਨੇ ਉਕਸਾਇਆ ਹੈ ਨੌਜਵਾਨਾਂ ਨੂੰ, ਉਹ ਬਰਾਬਰ ਦੇ ਹਿੱਸੇਦਾਰ ਹੈ, ਚਾਹੇ ਉਹ ਕਾਂਗਰਸ ਪਾਰਟੀ ਵਾਲੇ ਜਿਹੜੇ ਨਾਲ ਤੁਰ ਪਏ ਆ, ਲੋ ਜੀ ਹਲਾ ਲਾ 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 ਲਾ, ਬੜਾ ਸੋਹਣੀ ਮੰਗ ਹੈ।
ਉਹ ਕਹਿੰਦੇ ਕਿ ਕਾਰਪੋਰੇਟ ਦਾ ਸਾਥ ਦੇ ਰਿਹਾ। ਕਹਿੰਦੇ ਜਾਖੜ ਸਾਹਿਬ, ਪ੍ਰਤਾਪ ਸਿੰਘ ਬਾਜਵਾ ਬੋਲੇ ਕਿ ਕਾਰਪੋਰੇਟ ਦਾ ਸਾਥ ਦੇ ਰਿਹਾ।
ਬਾਜਵਾ ਸਾਹਿਬ ਛੱਡ।
ਅੱਖਾਂ ਦੇ ਲੈਂਸ ਨਵੇਂ ਪਵਾ ਲਏ।
ਮੈਂ ਤਾਂ ਬਾਜਵਾ ਸਾਹਿਬ ਨੂੰ ਹੀ ਕਾਰਪੋਰੇਟ ਮੰਨਦਾ, ਪਤਾ ਨਹੀਂ ਕਿੰਨਾ ਕੁ ਸਰਮਾਇਆ ਲਈ ਬੈਠੇ ਆ, ਪਰ ਉਹਨੂੰ ਤਾਂ ਛੱਡੋ। ਮੈਂ ਬਾਹਰ ਵਾਲੇ ਖਾਤੇ ਖੁੱਤੇ ਨਹੀਂ ਕਿਸੇ ਦੇ ਫਰੋਲਣੇ, ਇੱਥੇ ਪਤਾ ਲੱਗ ਜੂਗਾ। ਮੈਂ ਤਾਂ ਬਾਜਵਾ, ਛੋਟੇ ਬਾਜਵਾ ਸਾਹਿਬ ਦਾ ਸਾਡੇ ਨਾਲ ਹੀ ਖੜੇ, ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਦੇ ਕਿੰਨਾ ਝੋਨਾ ਲੱਗਦਾ, ਕਿੰਨਾ ਇਹਨਾਂ ਦੇ ਗੰਨਾ ਲੱਗਦਾ। ਜੇ ਸਵੇਰੇ ਬਾਜਵਾ ਸਾਹਿਬ ਕਹਿ ਦੇਣ ਵੀ ਮੈਂ ਐਤਕੀਂ ਝੋਨਾ ਨਹੀਂ ਬੀਜਣਾ, ਤੇ ਮੈਂ ਸਵੇਰੇ ਇਹਨਾਂ ਦੇ ਨਾਲ ਸਹਿਮਤ ਹਾਂ ਵੀ ਆਹ ਲਓ ਤੁਸੀਂ ਜਵਾਰ ਲਾ ਲਓ, ਮੈਂ ਪੰਜਾਬ ਦੇ ਕਿਸਾਨਾਂ ਨੂੰ ਕਹੂੰਗਾ।
ਇੱਕ ਲਾਈਨ ਦੇ ਵਿੱਚ ਕੁਝ ਸਮਝਣਾ ਚਾਹਾਂਗੇ ਕਿ ਇਸ ਪੂਰੇ ਮਸਲੇ ਲਈ ਤੁਹਾਨੂੰ ਕੀ ਲੱਗਦਾ ਹੈ ਕਿ ਮਨਸ਼ਾ ਕੀ ਹੈ, ਕੌਣ ਇਹਦੇ ਪਿੱਛੇ, ਤੁਹਾਨੂੰ ਕੀ ਕਿਸਾਨ ਆਗੂਆਂ ਤੇ ਸ਼ੰਕਾ ਹੈ, ਕਿਹਦੇ ਤੇ ਸ਼ੰਕਾ ਹੈ?
ਮੈਨੂੰ ਦੇਖੋ, ਮੈਂ ਕਹਿੰਦਾ ਵੀ ਕਿਸਾਨ ਤਾਂ ਭੋਲਾ ਹੈ, ਜਿਹਦੇ ਸੂਤ ਆਂਦਾ ਉਹਨੂੰ ਲੈ ਕੇ ਵੀ ਅੱਲਾ ਲਾ ਲਾ ਤੈਨੂੰ ਦਿਖਾ ਕੇ, ਸਬਜ਼ ਬਾਗ ਦਿਖਾ ਕੇ ਤੋਰ ਲੈਂਦੇ ਆ। ਪਰ ਆਹ ਤਾਂ ਜ਼ਿੰਮੇਵਾਰ ਲੋਕ ਹੈ ਸਭ।
ਦੋਸਤ ਆਪ ਕਿਸਾਨ
ਆਹ ਜਿਹੜੇ ਐਮਐਲਏ ਹੈ, ਸੁਣ ਲਓ ਇੱਕ ਮਿੰਟ ਸਾਹਿਬ, ਜਾਂ ਤਾਂ ਤੁਸੀਂ ਕਹਿ ਲਓ ਜਾਂ ਮੇਰੀ ਸੁਣ ਲਓ।
ਨਹੀਂ ਨਹੀਂ, ਬੋਲੋ ਬੋਲੋ ਜੀ, ਤੁਹਾਡੀ ਸੁਣਨ ਵਾਸਤੇ ਆਏ ਜੀ ਅਸੀਂ ਅੰਦਰ।
ਮੈਂ ਤਾਂ ਸੁਣਨ ਆਇਆ ਇੱਥੇ, ਮੈਂ ਤਾਂ ਇਹਨਾਂ ਨੂੰ ਇੰਨੀ ਬੇਨਤੀ ਕਰਨ ਆਇਆ ਵੀ ਤੁਸੀਂ ਮੈਨੂੰ ਕਨਵਿੰਸ ਕਰ ਲਓ, ਮੈਂ ਤੁਹਾਡੇ ਨਾਲ ਲੱਗ ਜਾਣਾ, ਜਾਂ ਸਾਡੇ ਮਗਰ ਲੱਗੋ ਜਾਂ ਤੁਸੀਂ ਦੱਸੋ। ਮੈਂ ਤਾਂ ਇਹਨਾਂ ਤਖਤੀ ਦੇਖੋ, ਆਹ ਦੇਖੋ ਸਾਹਿਬ, ਸ਼ੁਭਕਰਨ ਕਿਉਂ ਮਰਵਾਇਆ ਸਾਹਿਬ, ਇਹਦਾ ਜਵਾਬ ਦੇ ਦਿਓ।
ਮਾਰਿਆ ਕਿਨੇ ਸਰ?
ਹਾਂਜੀ, ਆ ਦੱਸਣ ਵੀ ਕਿਹੜੀ ਫਸਲ ਲਾਣੀ।
ਮਾਰਿਆ ਕਿਨੇ ਹੈ ਜੀ?
ਮੈਂ ਕਹਿੰਦਾ ਬਰਾਬਰ ਦੇ ਦੋਸ਼ੀ ਹੈ ਸਾਹਿਬ, ਜਿਹਨੇ ਵੀ ਮਾਰਿਆ ਤੇ ਜਿਨ੍ਹਾਂ ਨੇ ਮਰਵਾਇਆ। ਸ਼ੁਭਕਰਨ ਗਿਆ ਕਿਉਂ ਬਾਰਡਰ ਤੇ? ਜੇ ਇਹਨਾਂ ਨੇ ਬੱਸਾਂ 'ਚ ਚੜ੍ਹ ਕੇ ਜਾਣਾ ਸੀਗਾ ਤੇ ਫਿਰ ਉੱਥੇ ਇਹ ਬਾਰਡਰ ਵਾਲਾ ਕਿਉਂ ਕਰ ਰੱਖਿਆ? ਇੱਕ
ਬਾਰਡਰ ਤੇ ਗਏ, ਗੋਲੀ ਮਾਰ ਦੇਣੀ ਵੀ ਹੱਲ।
ਮੈਂ ਕਹਿੰਦਾ ਬਿਲਕੁਲ ਦੀ ਜਾਂਚ ਹੋ ਗਈ, ਉਹ ਬਰਾਬਰ ਉਹ ਜਿਨ੍ਹਾਂ ਨੇ ਕਿਸੇ ਮਾਰੀ ਹੈ ਕਿ ਨਹੀਂ ਮਾਰੀ, ਆ ਜਾਣ ਤੇ ਪੋਸਟਮਾਰਟਮ ਮਾਰਿਆ ਤਾਂ ਉਹਦੇ ਸਜ਼ਾ ਹੋਣੀ ਚਾਹੀਦੀ। ਇੱਕ ਮਿੰਟ ਸੁਣੋ ਸਾਹਿਬ, ਬਾਰਡਰ ਤੇ ਅਸੀਂ ਆਏ ਆ, ਕੋਈ ਸ਼ੌਂਕੀ ਆਏ ਆ ਕਿ ਆ ਬਾਰਡਰ ਕਿਉਂ ਲਾ ਰੱਖੀ ਇਹਨਾਂ ਨੇ? ਆ ਜਿਹੜੇ ਕਹਿੰਦੇ ਸੀ ਵੀ ਹਰਿਆਣਾ ਨੇ ਬਾਰਡਰ ਲਾ ਕੇ ਪਾਕਿਸਤਾਨ ਹੈ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੇ ਇਹਨਾਂ ਨੂੰ, ਬਾਜਵਾ ਸਾਹਿਬ ਨੂੰ ਤੇ ਇਹਨਾਂ ਦੇ ਕਾਂਗਰਸ ਵਾਲੇ ਪ੍ਰਧਾਨ ਨੂੰ ਵੀ ਆਹ ਕਿਉਂ ਬਾਰਡਰ ਲਾ ਰੱਖਿਆ? ਅਸੀਂ ਸਾਡੇ ਹੱਥ 'ਚ ਕੋਈ ਬੰਦੂਕ ਹੈ, ਕਿਰਪਾਨ ਹੈ, ਕੋਈ ਡਾਂਗ ਹੈ? ਆਹ ਲਾਈ ਬੈਠੇ ਬਾਰਡਰ।
ਹਰਿਆਣਾ ਤੇ ਵੀ ਕੇਂਦਰ।
ਅਸੀਂ ਤਾਂ ਟਾਈਮ ਲੈ ਕੇ ਆਏ ਹਾਂ ਸਪੀਕਰ ਸਾਹਿਬ ਤੋਂ, ਫੇਰ ਭੱਜੀ ਜਾਂਦੇ ਆ, ਸਵਾਲਾਂ ਤੋਂ ਭੱਜਦੇ ਆ ਸਾਹਿਬ, ਜਵਾਬ ਹੈ ਨਹੀਂ ਇਹਨਾਂ ਕੋਲ। ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਆਹ ਮੈਨੂੰ ਜਵਾਬ ਦੇਣ ਅੰਦਰ ਬੈਠੇ ਜਿਹੜੇ 92 ਉਹ ਤੇ 17 ਜਾਂ 18 ਜਿਹੜੇ ਐ, ਇਹ ਜਵਾਬ ਦੇਣ ਪੰਜਾਬ ਦੀ ਇੰਡਸਟਰੀ ਅੱਜ ਕਿਉਂ ਬੰਦ ਪਈ ਹੈ? ਅੱਜ ਪੰਜਾਬ ਦੀ ਇੰਡਸਟਰੀ ਨੂੰ ਰੋਜ਼ ਦਾ 1000 1500 ਕਰੋੜ ਰੁਪਏ ਦਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਬਾਹਰ ਵਾਲਿਆਂ ਨੂੰ ਇੱਥੇ ਸੂਤ ਹੈ। ਰਾਜਸਥਾਨ 'ਚ ਲਾ ਲਓ ਸਾਹਿਬ, ਆਪ ਦਾ ਧਰਨਾ ਲਾਓ, ਅਸੀਂ ਨਾਲ ਸਮਰਥਨ ਕਰਦੇ ਹਾਂ, ਉਹਨਾਂ ਦੀ ਮੰਗਾਂ ਹੋਰ ਹੈ ਪੰਜਾਬ ਵਾਲਿਆਂ ਨਾਲੋਂ। ਪੰਜਾਬ ਕੋਲ ਤਾਂ ਐਮਐਸਪੀ ਹੈ, ਉਹਨਾਂ ਨੂੰ ਨਹੀਂ ਮਿਲਦੀ। ਮੱਧ ਪ੍ਰਦੇਸ਼ ਨੂੰ ਉਹਨਾਂ ਦੀ ਆਪ ਦੀ ਮੰਗ ਹੋਰ ਹੈ, ਪਰ ਪੰਜਾਬ ਦਾ ਨੁਕਸਾਨ ਹੋ ਰਿਹਾ। ਛੱਡੋ ਇੰਡਸਟਰੀ ਦੀ ਛੱਡੋ, ਉਹ ਫੇਰ ਕਹਿ ਦੇਣਗੇ ਕਾਰਪੋਰੇਟ ਦੀ ਗੱਲ ਕਰਦਾ ਸਭ। ਮੈਂ ਨਾਮ ਨਹੀਂ ਲੈਂਦਾ ਸੀ, ਪਰ ਅੱਜ ਮੈਨੂੰ ਕਹਿਣਾ ਪਊਗਾ ਕਿਉਂਕਿ ਇਹ ਕਹਿੰਦੇ ਸੁਨੀਲ ਉਹਨਾਂ ਦੀ ਗੱਲ ਕਰਦਾ। ਕਿਸੇ ਇੱਕ ਲੀਡਰ ਨੇ, ਇਹ ਕਾਂਗਰਸੀ ਨੇ ਜਾਂ ਆਮ ਆਦਮੀ ਪਾਰਟੀ ਨੇ ਜਾਂ ਇਹਨਾਂ ਕਿਸਾਨ ਜਥੇਬੰਦੀਆਂ ਨੇ, ਸਾਰੇ ਹਿੰਦੁਸਤਾਨ ਦਾ ਕੀਨੋ 80% ਜਿਹੜੀ ਪੰਜਾਬ ਦੀ ਗਰੋਥ ਹੈ ਮੇਰੇ ਅਬੋਹਰ ਹਲਕੇ 'ਚ ਹੁੰਦੀ ਹੈ ਸਾਹਿਬ, ਉਹ ਸੜੀ ਜਾਂਦਾ ਉੱਥੇ, ਕਿਉਂਕਿ ਬਾਰਡਰ ਬੰਦ ਹੈ, ਟਰੱਕ ਜਾਂਦਾ ਨਹੀਂ। ਕੀਨੋ ਕਿਹਦਾ? ਕਿਸਾਨ, ਉਹ ਤਾਂ ਕਿਸਾਨ ਹੀ ਹੈ, ਉਹਦਾ ਜਵਾਬ ਦੇਣਗੇ ਭਗਵੰਤ ਮਾਨ ਜੀ। ਰੋਜ਼ ਕਹਿੰਦੇ ਤੇ ਜਾਖੜ ਦਾ ਕੀਨੋ ਲਈ ਫਿਰਦਾ, ਲਈ ਫਿਰਦਾ ਸਾਹਿਬ ਜਾਖੜ, ਕਿਉਂ ਨਹੀਂ ਲਊਗਾ? ਜੇ ਸਾਡੇ ਝੋਨਾ ਨਹੀਂ ਲੱਗਦਾ, ਅਸੀਂ ਮਰਨੇ ਨੂੰ ਤਰਲਾ ਕਰਦੇ ਆ, ਤਰਲਾ, ਅਸੀਂ ਤਾਂ ਨਰਮਾ ਵੀ ਲਾਉਂਦੇ ਹਾਂ, ਸਾਨੂੰ ਪਤਾ ਵੀ ਨਾ ਬਟਕ ਹੋਣੀ ਨਾ ਉਹਦਾ ਕੁਝ ਹੋਣਾ, ਅਸੀਂ ਤਾਂ ਨਰਮਾ ਵੀ ਲਾਉਂਦੇ ਹਾਂ। ਫਿਰ ਇਹ ਝੋਨਾ ਲਾਣ ਸਾਨੂੰ ਕਹਿੰਦੇ ਨੇ ਬਾਜਰਾ ਲਾਓ, ਕਿਉਂ ਲਾਈਏ ਸਾਹਿਬ, ਕਿਉਂ ਲਾਈਏ? ਸਾਨੂੰ ਕੋਈ ਸਾਰੇ ਪੰਜਾਬ ਵਾਸਤੇ ਸਾਡੇ ਲੋਕਾਂ ਦੀ, ਕਿਸਾਨਾਂ ਦੀ ਕੋਈ ਨਾ ਕੋਈ ਆਮਦਨ ਦਾ ਵਿਉਂਤਬੰਦੀ ਕਰੋ ਸਾਹਿਬ। ਪਾਣੀ ਤਾਂ ਜਾਈ ਜਾਂਦਾ, ਥੋੜੇ ਦਿਨਾਂ ਦਾ ਐ ਵੀ ਚੀਕਾਂ ਮਾਰਨਗੇ। ਆ ਜਿਹੜੇ ਮਾਝੇ ਵਾਲੇ ਸਾਡੇ ਭਰਾ ਬੈਠੇ ਐ, ਆ ਜਿਹੜੇ ਅੰਦਰ ਜਾ ਕੇ ਹੁਣ ਕਹਿੰਦੇ ਸੁਨੀਲ ਕਾਰਪੋਰੇਟ ਹੋ ਗਿਆ, ਤੁਸੀਂ ਵੀ ਮੈਂ ਦਿਖਾਊਂਗਾ।